ਪੁਲਿਸ ਨੇ ਇਹਦੀ ਇਨਕੁਆਇਰੀ ਕਰਨ ਦੀ ਬਜਾਏ ਉਹ ਮੁੰਡੇ ਤੇ ਪਰਚਾ ਦੇ ਕੇ ਖਾ- ਪੈਰਾਂ ਗ- ਝਾੜਤੀ, ਮਿੱਟੀ ਝਾੜਤੀ। ਜਿਹੜੀਆਂ ਸੁਪਰੀਮ ਕੋਰਟ ਨੇ ਦੋ ਹਜ਼ਾਰ ਵੀਹ ਚ ਗੱਡੀਆਂ ਬੰਦ ਕਰਤੀਆਂ ਸੀਗਾ ਬੀ ਐਸ ਫੋਰ ਇੰਜਨ ਦੀਆਂ, ਉਹਨਾਂ ਨੂੰ ਵੀ ਅ, ਅੰਮ੍ਰਿਤਸਰ ਦੀ ਤਹਿਸੀਲ ਰਾਜਾ ਸੰਸੀ ਲੋਪੋਕੇ ਪੀ ਬੀ ਤਿਰਾਨਵੇਂ ਦੇ ਨੰਬਰ ਲਾ ਕੇ ਅ, ਰਜਿਸਟਰ ਕੀਤਾ ਜਾ ਰਿਹਾ। ਇਹ ਇਕੱਲਾ ਬੀ ਐਸ ਫੋਰ ਗੱਡੀਆਂ ਦਾ ਟੈਕਸ ਚੋਰੀ ਦਾ ਘਪਲਾ ਨਹੀਂ ਆ। ਇਹ ਲੋਕ ਕੀ ਕਰਦੇ ਨੇ, ਜਿਹੜੀਆਂ ਦੂਜੀ ਸਟੇਟਸ ਤੋਂ ਚੋਰੀ ਦੀਆਂ ਗੱਡੀਆਂ ਖਰੀਦਦੇ ਨੇ ਤੇ ਇੱਥੇ ਲੋਪੋਕੇ ਦੀ ਤਹਿਸੀਲ 'ਚ ਉਹਨਾਂ ਨੂੰ ਵੀ ਨੰਬਰ ਲਾ ਦਿੱਤਾ ਜਾਂਦਾ। ਜਿਹੜੀ ਉਹਨਾਂ ਦੀ ਹੀ ਗੱਡੀ ਦੇ ਚੈਸੀ ਨੰਬਰ ਹੈ, ਇੱਥੇ ਚੋਰੀ ਦੀ ਗੱਡੀ ਨੂੰ ਕਾਗਜ਼ਾਂ 'ਚ ਉਸੇ ਚੈਸੀ ਨੰਬਰ ਦਾ ਨਵਾਂ ਨੰਬਰ ਲਾ ਦਿੱਤਾ। ਇਹ ਜਿਹੜੀਆਂ ਦੂਜੀ ਸਟੇਟ ਤੋਂ ਚੋਰੀ ਕਰਕੇ ਇੱਥੇ ਗੱਡੀਆਂ ਲਿਆਈਆਂ ਜਾਂਦੀਆਂ ਵਾ ਤੇ ਇੱਥੇ ਉਹਨਾਂ ਨੂੰ ਚੈਸੀ ਨੰਬਰ ਸੇਮ ਰੱਖ ਕੇ ਕਾਗਜ਼ਾਂ 'ਚ ਬਦਲ ਕੇ ਉਹਦੀ ਨਵੀਂ ਆਰਸੀ ਤਿਆਰ ਕਰ ਦਿੱਤੀ ਜਾਂਦੀ ਹੈ।
Luxury ਗੱਡੀਆਂ ਦੇ ਦੋ ਨੰਬਰ ਦੇ ਕਾਰੋਬਾਰ ਦਾ ਇੱਕ ਵੱਡਾ ਪਰਦਾਫਾਸ਼ ਅੰਮ੍ਰਿਤਸਰ ਵਿਖੇ ਹੋਇਆ ਹੈ ਕਿ ਜਿੱਥੇ ਕਿ ਉਹ ਗੱਡੀਆਂ ਜਿਹੜੀਆਂ ਕਿ ਲੋਨ ਡਿਫਾਲਟਰ ਨੇ ਜਾਂ ਕਿਤੇ ਕੇਸ ਦੇ ਵਿੱਚ ਫਸੀਆਂ ਨੇ, ਉਸ ਦੀਆਂ ਨਕਲੀ ਆਰਸੀਆਂ ਸਹੀ ਤਰੀਕੇ ਨਾਲ ਬਣਾਈਆਂ ਜਾ ਰਹੀਆਂ। ਜੀ ਹਾਂ, ਨਕਲੀ ਆਰਸੀ ਇਸ ਕਰਕੇ ਕਹਿ ਰਹੇ ਹਾਂ ਕਿ ਪ੍ਰੋਪਰ ਡਾਕੂਮੈਂਟੇਸ਼ਨ ਕਰਕੇ ਉਹਨਾਂ ਨੂੰ ਵੇਚਿਆ ਜਾ ਰਿਹਾ ਹੈ ਤੇ ਜਿਹਦੇ ਨਾਲ ਕਿ ਅਪਰਾਧ ਦੀ ਦੁਨੀਆ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਤਾਂ ਇਹ ਖੁਲਾਸਾ ਕੀ ਹੈ, ਆਖਿਰਕਾਰ ਕਿਵੇਂ ਗੱਲ ਸਾਹਮਣੇ ਆਈ? ਕਿਉਂਕਿ ਇੱਕ ਮਾਮਲਾ ਗੇਟ ਹਕੀਮਾ ਥਾਣੇ 'ਚ ਦਰਜ ਹੁੰਦਾ ਹੈ ਤਾਂ ਉਸ ਤੋਂ ਬਾਅਦ ਇਹਦੇ ਖੁਲਾਸੇ ਹੁੰਦੇ ਨੇ। ਸਾਡੇ ਨਾਲ ਵਰੁਣ ਸਰੀਨ ਮੌਜੂਦ ਨੇ। ਵਰੁਣ ਜੀ, ਗੇਟ ਹਕੀਮਾ 'ਚ ਕੀ ਹੋਇਆ ਤੇ ਕਿਵੇਂ ਪ੍ਰੋਸੈਸ ਵਧਿਆ ਤੇ ਕਿਵੇਂ ਜਿਹੜਾ ਹੈ ਇੱਕ ਇੱਕ ਨੈਕਸਸ ਜਿਹੜਾ ਹੈ ਪੰਜਾਬ 'ਚ ਚੱਲ ਰਿਹਾ?
ਦੇਖੋ ਜੀ, ਮੇਰਾ ਫਰੈਂਡ ਸੀਗਾ ਕੋਈ, ਉਹਦੇ ਉਹਨੇ ਕੋਈ ਦਿੱਲੀਓਂ ਗੱਡੀ ਖਰੀਦੀ ਸੀ ਇਨੋਵਾ ਕ੍ਰਿਸਟਾ। ਉਹ ਗੇਟ ਹਕੀਮਾ ਥਾਣੇ ਵਾਲਿਆਂ ਨੇ ਉਹਨੂੰ ਫੜ ਲਿਆ ਤੇ ਉਹਨੂੰ ਕਹਿੰਦੇ ਆ ਕਿ ਇਹ ਗੱਡੀ ਚੋਰੀ ਦੀ ਆ, ਜਦ ਕਿ ਆਪਾਂ ਉੱਥੇ ਉਹਨਾਂ ਨੂੰ ਪੂਰੇ ਡਾਕੂਮੈਂਟੇਸ਼ਨ ਵੀ ਦਿਖਾਈ ਸੀਗੀ, ਪ੍ਰੋਪਰ ਪੇਪਰ ਸੀਗੇ ਤੇ ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਸੀਗਾ ਕਿ ਅਸੀਂ ਦਿੱਲੀਓਂ ਕਿੱਥੋਂ ਗੱਡੀ ਖਰੀਦੀ ਹੈ। ਤੇ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਸਾਡੇ ਨਾਲ ਚੱਲੋ ਤੇ ਅਸੀਂ ਤੁਹਾਨੂੰ ਬੰਦਾ ਤੱਕ ਫੜਾ ਸਕਦੇ। ਬਟ ਪੁਲਿਸ ਨੇ ਕੀ ਕੀਤਾ? ਪੁਲਿਸ ਨੇ ਇਹਦੀ ਇਨਕੁਆਇਰੀ ਕਰਨ ਦੀ ਬਜਾਏ ਉਹ ਮੁੰਡੇ ਤੇ ਪਰਚਾ ਦੇ ਕੇ ਖਾ- ਪੈਰਾਂ ਗ- ਝਾੜਤੀ, ਮਿੱਟੀ ਝਾੜਤੀ। ਬਟ ਉਸ ਤੋਂ ਬਾਅਦ ਸਾਡਾ ਧਿਆਨ ਇਸ ਬੰਨੇ ਗਿਆ ਕਿ ਇਸ ਦਾ ਇਦਾਂ ਦਾ ਕੰਮ ਹੋ ਰਿਹਾ ਵਾ। ਅਸੀਂ ਫਿਰ ਇਹਦੀ ਪੂਰੀ ਇਨਵੈਸਟੀਗੇਸ਼ਨ ਆਪਣੇ ਪੱਧਰ ਤੇ ਕੀਤੀ, ਆਪਾਂ ਕਾਗਜ਼ ਵਗੈਰਾ ਕਢਵਾਏ। ਸਾਨੂੰ ਪਤਾ ਲੱਗਾ ਕਿ ਜਿਹੜੀਆਂ ਸੁਪਰੀਮ ਕੋਰਟ ਨੇ ਦੋ ਹਜ਼ਾਰ ਵੀਹ ਚ ਗੱਡੀਆਂ ਬੰਦ ਕਰਤੀਆਂ ਸੀਗਾ ਬੀ ਐਸ ਫੋਰ ਇੰਜਨ ਦੀਆਂ, ਉਹਨਾਂ ਨੂੰ ਵੀ ਅ, ਅੰਮ੍ਰਿਤਸਰ ਦੀ ਤਹਿਸੀਲ ਰਾਜਾ ਸੰਸੀ ਲੋਪੋਕੇ ਪੀ ਬੀ ਤਿਰਾਨਵੇਂ ਦੇ ਨੰਬਰ ਲਾ ਕੇ ਅ, ਰਜਿਸਟਰ ਕੀਤਾ ਜਾ ਰਿਹਾ ਵਾ।
ਪਰ ਸਰ, ਇੱਥੇ ਸਵਾਲ ਹੈ ਕਿ ਅਗਰ ਬੀ ਐਸ ਫੋਰ ਗੱਡੀ ਹੈ, ਉਹ ਤੇ ਬੀ ਐਸ ਫੋਰ ਹੀ ਰਹੇਗੀ ਤੇ ਉਹਨੂੰ ਨਵੀਂ ਤਹਿਸੀਲ ਲੱਗ ਜਾਏਗਾ ਤੇ ਕੀ ਗਲਤ ਉਹ 'ਚ ਹੋ ਜਾਏਗਾ?
ਦੇਖੋ ਜੀ, ਬੀ ਐਸ ਫੋਰ ਜਿਹੜੀ ਸੁਪਰੀਮ ਕੋਰਟ ਨੇ ਆਰਡਰ ਕੱਢਿਆ ਸੀਗਾ ਕਿ ਇਹਨੂੰ ਰਜਿਸਟਰ ਕਰਨਾ ਹੀ ਨਹੀਂ ਹੈ। ਜਦੋਂ ਬੀ ਐਸ ਫੋਰ ਗੱਡੀ ਨੂੰ ਪੀ ਬੀ ਤਿਰਾਨਵੇਂ ਲੱਗ ਜੂਗਾ, ਉਹ ਤੇ ਦੋ ਹਜ਼ਾਰ ਤੇਈ ਚ ਤੇ ਸ਼ੁਰੂ ਹੋਇਆ ਪੀ ਬੀ ਤਿਰਾਨਵੇਂ, ਉਹ ਤੇ ਗੱਡੀ ਕਦੀ ਫੜੀ ਨਹੀਂ ਜਾਂਦੀ ਕਿਉਂਕਿ ਪੁਲਿਸ ਕਦੀ ਉਹਦਾ ਇੰਜਨ ਚੈਸੀ ਨੰਬਰ ਤੇ ਵੇਖੇਗੀ ਨਹੀਂ, ਉਹ ਤੇ ਆਰਸੀ ਦੇਖੇਗੀ। ਆਰਸੀ ਦੋ ਹਜ਼ਾਰ ਚੌਵੀ ਚ ਬਣ ਜਾਂਦੀ ਉਹਨਾਂ ਦੀ ਤੇ ਉਹ ਬੀ ਐਸ ਫੋਰ ਰਹਿੰਦੀ ਨਹੀਂ ਹੈ ਗੱਡੀ।
ਦੋ ਹਜ਼ਾਰ ਵੀਹ ਤੋਂ ਪਹਿਲੇ ਦੀ ਗੱਡੀਆਂ ਬੈਨ ਕੀਤੀਆਂ ਹੋਈਆਂ?
ਬੈਨ ਕੀਤੀਆਂ ਹੋਈਆਂ ਜੀ, ਸੁਪਰੀਮ ਕੋਰਟ ਦੇ ਪ੍ਰੋਪਰ ਆਰਡਰ ਸੀਗੇ। ਉਸ ਤੋਂ ਬਾਅਦ ਸਾਨੂੰ ਜਦੋਂ ਆਪਾਂ ਇਹਦੀ ਪੂਰੀ ਇਨਵੈਸਟੀਗੇਸ਼ਨ ਕੀਤੀ, ਸਾਨੂੰ ਪਤਾ ਲੱਗਾ ਕਿ ਇਹ ਇਕੱਲਾ ਬੀ ਐਸ ਫੋਰ ਗੱਡੀਆਂ ਦਾ ਟੈਕਸ ਚੋਰੀ ਦਾ ਘਪਲਾ ਨਹੀਂ ਆ। ਇਹ ਲੋਕ ਕੀ ਕਰਦੇ ਨੇ, ਜਿਹੜੀਆਂ ਦੂਜੀ ਸਟੇਟਸ ਤੋਂ ਚੋਰੀ ਦੀਆਂ ਗੱਡੀਆਂ ਖਰੀਦਦੇ ਨੇ ਤੇ ਇੱਥੇ ਲੋਪੋਕੇ ਦੀ ਤਹਿਸੀਲ 'ਚ ਉਹਨਾਂ ਨੂੰ ਵੀ ਨੰਬਰ ਲਾ ਦਿੱਤਾ ਜਾਂਦਾ ਪਿਆ ਹੈਗਾ।
ਇੱਦਾਂ ਦੇ ਕੋਈ ਮਾਮਲੇ ਸਾਹਮਣੇ ਆਏ ਸੀ?
ਬਹੁਤ ਜੀ, ਸਾਡੇ ਕੋਲ ਬਹੁਤ ਡਾਕੂਮੈਂਟੇਸ਼ਨ ਹੈ ਪ੍ਰੋਪਰ। ਅਸੀਂ ਡੀਸੀ ਸਾਹਿਬ ਨੂੰ ਵੀ ਅ, ਦਿੱਤੇ ਨੇ, ਪ੍ਰੋਵਾਈਡ ਕਰਵਾਏ ਨੇ ਕੁਝ ਸਬੂਤ ਤੇ ਅਸੀਂ ਗਾਂਹ ਵੀ ਉਹਨਾਂ ਕੋਲ ਹ- ਸਬੂਤ ਪ੍ਰੋਵਾਈਡ ਕਰਾਵਾਂਗੇ। ਉਸ ਤੋਂ ਬਾਅਦ ਲੋਨ ਡਿਫਾਲਟਰ ਜਿਹੜੀਆਂ ਗੱਡੀਆਂ ਹੁੰਦੀਆਂ ਬੈਂਕ ਦੀਆਂ, ਇਹ ਲੋਕ ਉਹਨਾਂ ਨੂੰ ਵੀ ਮੋਟੇ ਰਕਮਾਂ ਵਸੂਲ ਕੇ ਉਹਨਾਂ ਨੂੰ ਵੀ ਕੈਸ਼ ਦੀਆਂ ਆਰਸੀਆਂ ਬਣਾ ਕੇ ਦੇ ਰਹੇ ਨੇ ਤਾਂ ਕਿ ਉਹ ਲੋਨ ਡਿਫਾਲਟਰ ਰਹਿਣ ਹੀ ਨਾ ਗੱਡੀਆਂ।
ਥੋੜਾ ਵਿਸਤਾਰ ਨਾਲ ਸਮਝਾਓ ਕਿਵੇਂ ਹੁੰਦਾ, ਅਗਰ ਕੋਈ ਗੱਡੀ ਲਖਨਊ ਦੀ ਹੈ ਜਾਂ ਯੂਪੀ ਦੀ ਹੈ, ਉਹਨੂੰ ਇੰਡੀਆ 'ਚ ਕਿਵੇਂ ਪ੍ਰਮਾਣਿਕਤਾ, ਪੰਜਾਬ 'ਚ ਕਿਵੇਂ ਪ੍ਰਮਾਣਿਕਤਾ ਦਿੱਤੀ ਜਾਏਗੀ?
ਦੇਖੋ ਜੀ, ਹੁੰਦਾ ਕੀ ਹੈ, ਸਾਡੇ ਕੋਲ ਇੱਕ, ਜਿੱਦਾਂ ਕਿ ਤੁਹਾਨੂੰ ਮੈਂ ਇੱਕ ਪ੍ਰੂਫ ਦਾ ਦੱਸਦਾ ਵਾਂ, ਸਾਡੇ ਕੋਲ ਇੱਕ ਲਖਨਊ ਦੀ ਸਾਨੂੰ ਇੱਕ ਚੈਸੀ ਨੰਬਰ ਮਿਲਿਆ ਤੇ ਅਸੀਂ ਉਹਦੀ ਏਜੰਸੀ ਤੋਂ ਪਤਾ ਕਰਾਇਆ ਕਿ ਇਹ ਚੈਸੀ ਨੰਬਰ ਨੂੰ ਕਿਹੜਾ ਨੰਬਰ ਲੱਗਾ। ਜਦੋਂ ਅਸੀਂ ਉਹ ਨੰਬਰ ਪਤਾ ਕੀਤਾ, ਉਹ ਯੂਪੀ ਦਾ ਨੰਬਰ ਸੀਗਾ, ਲਖਨਊ ਦਾ। ਅਸੀਂ ਉਹਨਾਂ ਨਾਲ ਰਾਬਤਾ ਕੀਤਾ, ਜਿਨ੍ਹਾਂ ਦੇ ਐਡਰੈਸ ਕਢਵਾਇਆ ਉਹਨਾਂ ਦਾ, ਪ੍ਰੋਪਰ ਚੌਵੀ ਨੰਬਰ ਫਾਰਮ ਹੈ, ਤੁਹਾਨੂੰ ਮੈਂ ਦੱਸਦਾ, ਆਰਟੀਏ ਦਫ਼ਤਰ ਚੋਂ ਆਰਾਮ ਨਾਲ ਨਿਕਲ ਜਾਂਦਾ ਵਾ। ਅਸੀਂ ਉਹਦੇ ਤੇ ਐਡਰੈਸ ਲਿਖਿਆ ਹੁੰਦਾ ਕਸਟਮਰ, ਉਹ ਕਢਵਾਇਆ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੀ ਗੱਡੀ ਦੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਓਨਰ ਅਸੀਂ ਆ ਤੇ ਇਹ ਗੱਡੀ ਸਾਡੇ ਕੋਲ ਹੈਗੀ ਆ।
ਉਹ ਕਿੱਥੋਂ ਦੇ ਸੀ? ਉਹ ਕਿੱਥੋਂ ਦੇ ਸੀ ਜੀ?
ਉਹ ਲਖਨਊ ਦੇ ਆ। ਉਹਨਾਂ ਦਾ ਫੋਨ ਨੰਬਰ ਵੀ ਸਾਡੇ ਕੋਲ ਹੈਗਾ, ਸਭ ਕੁਝ ਹੈਗਾ ਵਾ। ਤੇ ਜਿਹੜੀ ਉਹਨਾਂ ਦੀ ਹੀ ਗੱਡੀ ਦੇ ਚੈਸੀ ਨੰਬਰ ਹੈ, ਇੱਥੇ ਚੋਰੀ ਦੀ ਗੱਡੀ ਨੂੰ ਕਾਗਜ਼ਾਂ 'ਚ ਉਸੇ ਚੈਸੀ ਨੰਬਰ ਦਾ ਨਵਾਂ ਨੰਬਰ ਲਾ ਦਿੱਤਾ ਗਿਆ।
ਮਤਲਬ ਇੱਥੇ ਜਿਹੜੀ ਗੱਡੀ ਚੋਰੀ ਹੁੰਦੀ ਹੈ, ਉਹਨੂੰ ਨਵਾਂ ਚੈਸੀ ਨੰਬਰ ਲਾਤਾ ਜਾਂਦਾ ਹੈ।
ਹਾਂਜੀ ਹਾਂਜੀ, ਇਹ ਜਿਹੜੀਆਂ ਦੂਜੀ ਸਟੇਟ ਤੋਂ ਚੋਰੀ ਕਰਕੇ ਇੱਥੇ ਗੱਡੀਆਂ ਲਿਆਈਆਂ ਜਾਂਦੀਆਂ ਵਾ ਤੇ ਇੱਥੇ ਉਹਨਾਂ ਨੂੰ ਚੈਸੀ ਨੰਬਰ ਸੇਮ ਰੱਖ ਕੇ ਕਾਗਜ਼ਾਂ 'ਚ ਬਦਲ ਕੇ ਉਹਦੀ ਨਵੀਂ ਆਰਸੀ ਤਿਆਰ ਕਰ ਦਿੱਤੀ ਜਾਂਦੀ ਆ, ਜਿਹਨਾਂ ਨਾਲ ਉਹ ਗੱਡੀਆਂ ਕਦੀ ਫੜੀਆਂ ਨਹੀਂ ਜਾਂਦੀਆਂ, ਆਰਾਮ ਨਾਲ ਕਿਸੇ ਵੀ ਉਹਨੂੰ ਪੁਲਿਸ ਨਾਕੇ ਤੇ ਖਿਲਾਰਨ।
ਹੂੰ
ਇਹਨਾਂ ਕੋਲ ਪੂਰਾ ਡਾਕੂਮੈਂਟੇਸ਼ਨ ਹੁੰਦਾ, ਕਿਉਂਕਿ ਸਾਰਾ ਡਾਕੂਮੈਂਟੇਸ਼ਨ ਜਾਲੀ ਲਾਇਆ ਹੁੰਦਾ, ਆਰਸੀ ਓਰੀਜਨਲ ਹੁੰਦੀ ਹੈ।
ਆਰਸੀ ਓਰੀਜਨਲ ਹੁੰਦੀ।
ਹਾਂਜੀ
ਅਗਰ ਅਸੀਂ ਅਗਰ ਆਰਸੀ ਨੂੰ ਅਗਰ ਲਈ ਵਿੱਚ ਹੀ ਕਰਦੇ ਹਾਂ ਤਾਂ ਲਈ ਵਿੱਚ ਹੀ ਹੋ ਜਾਏਗੀ।
ਹਾਂ, ਬਿਲਕੁਲ ਲਈ ਵਿੱਚ ਹੀ ਹੋ ਜਾਏਗੀ, ਲੇਕਿਨ ਕੋਈ ਡੀਪਲੀ ਇਹਦੀ ਇਨਵੈਸਟੀਗੇਸ਼ਨ ਕਰੇ ਕਿ ਇਹਨੂੰ ਡਾਕੂਮੈਂਟੇਸ਼ਨ ਕਿਹੜੀ ਲੱਗੀ ਹੈ, ਤਾਂ ਸਾਰੀ ਫੇਕ ਹੁੰਦੀ ਆ, ਕਿਉਂਕਿ ਇਹ ਆਪ ਹੀ ਦਫ਼ਤਰ ਵਾਲੇ ਇਨਵੋਲਵ, ਐਨਓਸੀ ਵਗੈਰਾ, ਉਹਦੇ ਟੈਕਸ ਵਗੈਰਾ ਦੀਆਂ ਸਾਰੀਆਂ ਫਾਰਮੈਲਿਟੀਆਂ ਲੱਗਦੀਆਂ, ਉਹ ਸਭ ਇਹ ਫੇਕ ਬਣਾਉਂਦੇ ਨੇ।
ਹੂੰ ਡਾਕੂਮੈਂਟੇਸ਼ਨ ਕਿਹੜੇ ਕਿਹੜੇ ਲੱਗਦੇ ਜੀ ਇਹਨੂੰ?
ਉਹਦੀ ਇੰਸ਼ੋਰੈਂਸ, ਪੋਲਿਊਸ਼ਨ ਸਭ ਫੇਕ ਹੁੰਦਾ ਵਾ ਤੇ ਉਹਦੇ ਨਾਲ ਇਹ ਆਰਸੀ ਬਣਾ ਦਿੰਦੇ ਨੇ ਇਹੋ ਜਿਹੀ। ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਾ, ਜਿਹੜੀਆਂ ਲੋਨ ਡਿਫਾਲਟਰ ਗੱਡੀਆਂ ਹੁੰਦੀਆਂ ਬੈਂਕ ਦੀਆਂ, ਇਹ ਉਹਨਾਂ ਦੀਆਂ ਵੀ ਕੈਸ਼ ਦੀਆਂ ਆਰਸੀਆਂ ਬਣਾਉਂਦੇ ਨੇ। ਸੇਮ ਪ੍ਰੋਸੈਸ, ਕਾਗਜ਼ ਕੈਸ਼ ਦੇ ਲਾ ਤੇ। ਹੁਣ ਮੈਨੂੰ ਤੁਸੀਂ ਦੱਸੋ, ਅੱਜ ਦੇ ਟਾਈਮ ਤੇ ਕੋਈ ਵੀ ਚੰਗੀ ਤੋਂ ਚੰਗੀ ਪਾਰਟੀ ਹੋਵੇ, ਕੋਈ ਚਾਲੀ ਪੰਜਾਹ ਲੱਖ ਰੁਪਏ ਦੀ ਗੱਡੀ ਕੈਸ਼ ਨਹੀਂ ਖਰੀਦਦਾ।
ਜੀ।
ਹਰ ਕੋਈ ਕਹਿੰਦਾ ਮੈਂ ਲੋਨ ਕਰਾਵਾਂ ਤਾਂ ਕਿ ਮੇਰਾ ਸਿਬਲ ਵੀ ਸਹੀ ਰਵੇ ਤੇ ਮੈਨੂੰ ਆਰਟ ਰਿਟਰਨਾਂ ਵਗੈਰਾ ਭਰਨ 'ਚ ਪ੍ਰੋਬਲਮ। ਸਾਡੇ ਕੋਲ ਕਈ Luxury ਗੱਡੀਆਂ ਇਹੋ ਜਿਹੀ ਡਿਟੇਲ ਆ ਜਿਹੜੀਆਂ ਕੈਸ਼ ਲਿੱਤੀਆਂ ਗਈਆਂ, ਜਿਹੜੀਆਂ ਸਾਡੀ ਨਜ਼ਰ 'ਚ ਹੋ ਸਕਦਾ ਉਹਦੀ ਸਹੀ ਤਰੀਕੇ ਇਨਵੈਸਟੀਗੇਸ਼ਨ ਹੋਣ ਤੇ ਉਹ ਵੀ ਸ਼ਾਇਦ ਚੋਰੀ ਦੀਆਂ ਜਾਂ ਲੋਨ ਡਿਫਾਲਟਰ ਨੇ।
ਪਰ ਇਸ ਬਾਬਤ ਫਿਰ ਤੁਹਾਨੂੰ ਜਦੋਂ ਪਤਾ ਚੱਲਾ ਤੇ ਕਿੰਨੀਆਂ ਗੱਡੀਆਂ ਤੁਹਾਡੇ ਧਿਆਨ ਚ ਆਈਆਂ ਜਿਹੜੀਆਂ ਨੇ ਕਿ ਇਕੱਲੇ ਅੰਮ੍ਰਿਤਸਰ ਦੇ ਵਿੱਚ ਹੀ ਇੱਦਾਂ ਜਿਹੜੀਆਂ ਚੋਰੀ ਦੀਆਂ ਜਾਂ ਜਿਹੜੀਆਂ ਦੋ ਨੰਬਰ ਦੀ ਗੱਡੀਆਂ ਚੱਲ ਰਹੀਆਂ ਨੇ?
ਸਾਡੇ ਧਿਆਨ 'ਚ ਬਹੁਤ ਸੀਆਂ ਗੱਡੀਆਂ, ਲੇਕਿਨ ਹਾਈ ਹਾਲੇ ਉਹਨੂੰ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਇਹ ਕੀ ਕਰਨ ਦੇ ਨੇ, ਹੁਣ ਜਿਹੜੀਆਂ ਗੱਡੀਆਂ ਆਪਾਂ ਇਹਨਾਂ ਨੂੰ ਦੱਸੀਆਂ ਵਾ, ਉਹਨਾਂ ਨੂੰ ਜੀ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਇਹਨਾਂ ਨੇ। ਲੇਕਿਨ ਮੈਂ ਤੁਹਾਨੂੰ ਦੱਸਾਂ, ਬਲੈਕ ਲਿਸਟਡ ਕੋਈ ਹੱਲ ਨਹੀਂ ਆ। ਜਦੋਂ ਗੱਡੀ ਤੁਸੀਂ ਉਹਨੂੰ ਚੜ੍ਹਾ ਤਾ ਇੱਕ ਪੋਰਟਲ ਤੇ ਮੋਟੇ ਪੈਸੇ ਵਸੂਲ ਕੇ, ਬਾਅਦ 'ਚ ਉਹਨੂੰ ਕਾਗਜ਼ਾਂ 'ਚ ਬਲੈਕ ਲਿਸਟ ਕਰ ਦੋਗੇ, ਲੇਕਿਨ ਉਹ ਸੜਕਾਂ 'ਚ ਤੇ ਅੱਜ ਵੀ ਉਹ ਗੱਡੀ ਚੱਲੇਗੀ।
ਇੱਦਾਂ ਦੇ ਕੋਈ ਕਾਰਨ ਤੁਸੀਂ ਸੋਚਦੇ ਹੋ ਕਿ ਇਸ ਤਰ੍ਹਾਂ ਦੇ ਕੋਈ ਇਨਸੀਡੈਂਟ ਹੋਏ ਨੇ ਜਿਹੜੇ ਕਿ ਕਈ ਵਾਰ ਅਨਰਿਪੋਰਟਡ ਹੋ ਜਾਂਦੇ, ਗੱਡੀਆਂ ਦਾ ਪਤਾ ਨਹੀਂ ਚੱਲਦਾ?
ਦੇਖੋ ਜੀ, ਤੁਸੀਂ ਕੋਈ ਵੀ ਕ੍ਰਾਈਮ ਲੈ ਲਓ ਵੱਡੇ ਤੋਂ ਵੱਡਾ, ਠੀਕ ਹੈ ਨਾ, ਕੋਈ ਵੀ ਲੈ ਲਓ, ਕਦੀ ਅੱਜ ਤੱਕ ਕਿਸੇ ਵੀ ਗੱਡੀ ਦਾ ਫੋਲੋ ਅਪ ਪਤਾ ਲੱਗਾ ਕਿ ਇਹ ਗੱਡੀ ਕਿਹਦੇ ਨਾਂ ਤੇ? ਬਾਅਦ 'ਚ ਪਤਾ ਲੱਗਾ ਗੱਡੀ ਚੋਰੀ ਦੀ। ਚੋਰੀ ਦੀ ਨਹੀਂ ਹੁੰਦੀ ਉਹ, ਇੰਨਾ ਇਹੋ ਜਿਹੇ ਏਜੰਟਾਂ ਕਰਕੇ, ਇਹੋ ਜਿਹੇ ਅਫਸਰਾਂ ਕਰਕੇ ਉਹਦੀਆਂ ਉਹਨੂੰ ਚੋਰੀ ਦੀ ਗੱਡੀ ਨੂੰ ਸਹੀ ਤਰੀਕੇ ਆਰਸੀ ਬਣਾ ਕੇ ਦੇ ਦਿੱਤਾ ਜਾਂਦਾ, ਉਹ ਸੜਕਾਂ ਤੇ ਫੜੀ ਨਹੀਂ ਜਾਂਦੀ। ਜਦੋਂ ਕ੍ਰਾਈਮ 'ਚ ਇਨਵੈਸਟੀਗੇਸ਼ਨ ਹੁੰਦੀ, ਉਦੋਂ ਉਹ ਚੋਰੀ ਦੀ ਵਿਖਦੀ ਹੈ।
ਤੇ ਕੋਈ ਇੱਦਾਂ ਦਾ ਇਨਸੀਡੈਂਟ ਹੋਇਆ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ?
ਦੇਖੋ, ਸਿੱਧੂ ਮੂਸੇਵਾਲਾ ਦੇਖੋ ਇੱਕ ਬਹੁਤ ਸ਼ਰਮਨਾਕ ਹਾਦਸਾ ਸਾਡੇ ਪੰਜਾਬ ਦਾ। ਹੋਰ 'ਚ ਵੀ ਜਿਹੜੀਆਂ ਗੱਡੀਆਂ ਹੈਗੀਆਂ ਸੀਗੀਆਂ, ਮੈਨੂੰ ਤਾਂ ਲੱਗਦਾ ਉਹ ਵੀ ਇਦਾਂ ਕਿਤੇ ਹੀ ਹੋਈਆਂ ਵਾ, ਕਿਉਂਕਿ ਅੱਜ ਕੱਲ੍ਹ ਤੇ ਅੱਜ ਤੱਕ ਤੇ ਉਹਨਾਂ ਦਾ ਵੀ ਨਹੀਂ ਪਤਾ ਲੱਗਾ ਉਹ ਕਿਹੜੀਆਂ ਗੱਡੀਆਂ ਸੀ, ਕਿਹਦੇ ਨਾਂ ਤੇ ਸੀ, ਕਿੱਥੋਂ ਆਈਆਂ ਵਾ, ਤੇ ਹੋ ਸਕਦਾ ਇਹ ਇਹਨਾਂ 'ਚੋਂ ਕੋਈ ਇੱਕ ਅੱਧੀ ਗੱਡੀ ਉੱਧਰ ਗਈ ਹੋਵੇ।
ਤੇ ਇਹ ਨੰਬਰ ਅਗਰ ਪੀਬੀ ਤਰਾਨਵੇਂ ਜਾਂ ਕੋਈ ਵੀ ਨੰਬਰ ਲੱਗਦਾ ਵਾ ਜਿਸ ਕਿਸੇ ਸਟੇਟ ਦਾ, ਤੇ ਇਹ ਇਹਦੀ ਆਰਸੀ ਨਕਲੀ ਬਣਾ ਦਿੰਦੇ, ਮਤਲਬ ਓਰੀਜਨਲ ਓਰੀਜਨਲ ਆਰਸੀ।
ਹਾਂਜੀ, ਆਰਸੀ ਓਰੀਜਨਲ ਹੁੰਦੀ ਹੈ, ਡਾਕੂਮੈਂਟੇਸ਼ਨ ਗਲਤ ਹੁੰਦਾ। ਦੇਖੋ, ਜਲੰਧਰ ਦੀਆਂ ਵਾ ਸਾਡੇ ਕੋਲ, ਲੁਧਿਆਣੇ, ਬਠਿੰਡੇ, ਮੋਗਾ, ਫਿਰੋਜ਼ਪੁਰ, ਸਾਰੇ ਥਾਵਾਂ ਦੀਆਂ ਸਾਡੇ ਕੋਲ ਪੂਰਾ।
ਪਰ ਇਹਦਾ ਨੁਕਸਾਨ ਕੀ ਹੋ ਰਿਹਾ ਅਗਰ ਬੰਦੇ ਤੇ ਇਹਦੇ 'ਚ ਗਲਤ ਕੀ ਹੋਏ?
ਗਲਤ ਹੈ ਸਰ, ਟੈਕਸ ਟੈਕਸ ਦੀ ਚੋਰੀ ਹੈ ਮੋਟੀ। ਹੁਣ ਤੁਸੀਂ ਕੋਈ ਲੋਨ ਡਿਫਾਲਟਰ ਗੱਡੀ ਲੈ ਲਈ, ਤੁਹਾਡਾ ਸੱਤ ਅੱਠ ਲੱਖ ਦਾ ਲੋਨ ਪਿਆ ਉਹਦੇ ਤੇ ਹਾਲੇ, ਤੁਸੀਂ ਉਹਨੂੰ ਦੋ ਲੱਖ ਰੁਪਈਆ ਜਾਂ ਚਾਰ ਲੱਖ ਰੁਪਈਆ ਇਹਨਾਂ ਨੂੰ ਦੇ ਕੇ ਉਹਦੀ ਕੈਸ਼ ਦੀ ਆਰਸੀ ਬਣਾ ਲਓ, ਤੁਹਾਡੇ ਕੋਲ ਤਾਂ ਗੱਡੀ ਕਦੀ ਫੜੀ ਨਹੀਂ ਜਾਣੀ। ਇੱਦਾਂ ਹੀ ਤੁਸੀਂ ਚੋਰੀ ਦੀ ਗੱਡੀ ਅੱਠ ਦਸ ਲੱਖ ਦੀ, ਪੰਜਾਹ ਲੱਖ ਵਾਲੀ ਗੱਡੀ ਖਰੀਦੀ ਹੋਵੇ, ਪੰਜ ਲੱਖ ਇਹਨਾਂ ਨੂੰ ਦੇਵੋ, ਪੰਦਰਾਂ ਲੱਖ 'ਚ ਤੁਹਾਡੀ ਗੱਡੀ ਤਿਆਰ ਹੋ ਗਈ। ਕਦੀ ਉਹ ਪਤਾ ਨਹੀਂ ਲੱਗਣਾ ਚੋਰੀ ਦੀ ਹੈਗੀ ਕਿ ਨਹੀਂ ਹੈਗੀ। ਕੌਣ ਕਰੇਗਾ ਨਹੀਂ ਇਨਵੈਸਟੀਗੇਸ਼ਨ ਕਿ ਕਾਗਜ਼ ਓਰੀਜਨਲ ਹੈ ਕਿ ਨਹੀਂ?
ਕਿਉਂਕਿ ਜਦੋਂ ਨਾਕੇ ਤੇ ਅਸੀਂ ਜਾਂਦੇ ਹਾਂ ਤੇ ਆਪਣੀ ਆਰਸੀ ਦੇ
ਆਰਸੀ ਦਿਖਾਣੇ, ਆਰਸੀ ਤਾਂ ਓਰੀਜਨਲ ਹੋਣੀ ਹੈ, ਉਹਨੇ ਆਰਸੀ ਚੈੱਕ ਕਰਨੀ, ਉਹਨੂੰ ਓਰੀਜਨਲ
ਆਰਸੀ ਅਗਰ ਡਿਪਾਰਟਮੈਂਟ ਚ ਪਾਓ ਤਾਂ ਓਰੀਜਨਲ ਆਏਗੀ।
ਓਰੀਜਨਲ ਆਏਗੀ, ਲੇਕਿਨ ਉਹਦਾ ਜੇ ਡਾਕੂਮੈਂਟੇਸ਼ਨ ਚੈੱਕ ਕੀਤੀ ਜਾਵੇ ਪ੍ਰੋਪਰ।
ਤੇ ਆਰਸੀ ਬਣੀ ਕਿਵੇਂ ਹੈ?
ਬਣੀ ਕਿਵੇਂ ਹੈ? ਪੀਬੀ ਤਰਾਨਵੇਂ ਤੋਂ। ਇਹ ਤਹਿਸੀਲਾਂ ਤੋਂ ਵੇਖੋ ਜੀ, ਜੇ ਬਗਾਨੇ ਸ਼ਹਿਰਾਂ ਦੀਆਂ ਚੋਰੀ ਦੀਆਂ ਲੋਨ ਡਿਫਾਲਟਰ ਬੀ ਐਸ ਫੋਰ ਗੱਡੀਆਂ ਇੱਥੇ ਆ ਰਹੀਆਂ ਤੇ ਇੱਥੋਂ ਦੀਆਂ ਗੱਡੀਆਂ ਉੱਥੇ ਵੀ ਜਾ ਰਹੀਆਂ। ਇਹ ਇਹ ਕੋਈ ਇਕੱਲਾ ਅੰਮ੍ਰਿਤਸਰ ਤਹਿਸੀਲ ਦਾ ਨਹੀਂ ਕੰਮ, ਪੂਰੇ ਪੰਜਾਬ 'ਚ ਚੱਲਣ ਦਿਆ। ਬਹੁਤ ਵੱਡਾ ਸਕੈਮ ਆ। ਸਾਨੂੰ ਹੁਣ ਪਿੱਛੇ ਜੇ ਪਤਾ ਲੱਗਾ ਕਿ ਉਹ ਅਰਦੀਪਕ ਆ ਜਿਹੜਾ ਐਮਟੀਸੀ, ਔਰ ਤੇ ਵੀ ਕਾਰਵਾਈ ਕੀਤੀ ਗਈ ਆ। ਬਟ ਮੈਂ ਇੱਥੇ ਇਹ ਕਹਿਣਾ ਚਾਹਾਂਗਾ, ਅਰਦੀਪਕ ਸਿਰਫ ਇੱਕ ਮੱਛੀ ਆ, ਅਸਲੀ ਮਗਰਮੱਛ ਪਿੱਛੇ ਬੈਠੇ ਨੇ। ਅਰਦੀਪਕ ਨੂੰ ਇੱਕ ਸਜ਼ਾ ਸੁਣਾ ਦੇਣੀ ਜਾਂ ਸਸਪੈਂਡ ਕਰ ਦੇਣਾ, ਇਹਦਾ ਕੋਈ ਹੱਲ ਨਹੀਂ ਆ।
ਇਹਦੇ ਬਾਬਤ ਤੁਸੀਂ ਸ਼ਿਕਾਇਤ ਕੀਤੀ ਕੋਈ ਡਿਪਾਰਟਮੈਂਟ ਨੂੰ?
ਆਪਾਂ ਡੀਸੀ ਮੈਡਮ ਨੂੰ ਵੀ ਸ਼ਿਕਾਇਤ ਕਰਤੀ ਆ, ਆਪਾਂ ਸੀਐਮਓ ਆਫਿਸ ਵੀ ਸ਼ਿਕਾਇਤ ਕਰਤੀ, ਆਪਾਂ ਸਾਰੇ ਉੱਚ ਅਧਿਕਾਰੀ ਜਿਹੜੇ ਵੀ ਨੇ ਇਸ ਰਿਲੇਟਡ, ਆਪਾਂ ਸਾਰਿਆਂ ਨੂੰ ਸ਼ਿਕਾਇਤ ਕਰ ਚੁੱਕੇ ਆ। ਅਸੀਂ ਉਮੀਦ ਕਰਦੇ ਹਾਂ, ਅਸੀਂ ਭਗਵੰਤ ਮਾਨ ਸਰਕਾਰ ਨੂੰ ਜਾਂ ਭਗਵੰਤ ਮਾਨ ਜੀ ਨੂੰ ਵੀ ਇੱਕ ਰਿਕੁਐਸਟ ਕਰਦਾ ਕਿ ਇਹਦੀ ਨਿਸ਼ਪਕਸ਼ਤਾ ਨਾਲ ਜੇ ਇੱਕ ਵਾਰ ਜਾਂਚ ਹੋ ਜੇ ਤੇ ਮੈਂ ਕਹਿੰਦਾ ਕਰੋੜਾਂ ਕਰੋੜਾਂ ਦਾ ਕਹਿਣ ਚ ਨਹੀਂ, ਕਰੋੜਾਂ ਦਾ ਅਸਲ ਚ ਕਰੋੜਾਂ ਦਾ ਟੈਕਸ ਜਿਹੜਾ ਇਹਨਾਂ ਨੇ ਚੋਰੀ ਕੀਤਾ ਉਹ ਸਾਹਮਣੇ ਆਏਗਾ, ਤੇ ਕਰੋੜਾਂ ਅਰਬਾਂ ਦੀਆਂ ਗੱਡੀਆਂ ਜਿਹੜੀਆਂ ਲੋਨ ਡਿਫਾਲਟਰ ਜਾਂ ਚੋਰੀ ਦੀਆਂ ਵਾ ਜਾਂ ਬੀ ਐਸ ਫੋਰ ਆ, ਉਹ ਵੀ ਸਾਹਮਣੇ ਆਣੀਆਂ ਜੀ।
ਸੀਐਮ ਸਾਹਿਬ ਕੋ ਉਮੀਦ ਕਰਦੇ ਹੋ ਇੱਕ ਮੈਂ
ਦੇਖੋ ਜੀ, ਆਪਾਂ ਦੇ ਪਬਲਿਕ ਆ ਹੀ, ਉਮੀਦ ਤੇ ਹਰ ਕਿਸੇ ਕੋ, ਮੈਂ ਤਾਂ ਉਮੀਦ ਡੀਸੀ ਮੈਡਮ ਕੋ ਵੀ ਕਰਦਾ, ਸੀਐਮ ਸਾਹਿਬ ਕੋ ਵੀ ਕਰਦਾ, ਬਟ ਹੁਣ ਉਹ ਕੀ ਕਰਦੇ ਨੇ, ਜੇ ਕਿਸੇ ਅਫਸਰ ਨੂੰ ਬਚਾਉਣ ਦੇ ਚੱਕਰਾਂ 'ਚ ਇਹਦੀ ਇਨਵੈਸਟੀਗੇਸ਼ਨ ਨਾ ਕਰਾਉਣ ਤੇ ਉਹ ਉਹਨਾਂ ਦਾ ਕਰਮ।
ਇਹਦੀ ਸ਼ਿਕਾਇਤ ਦਿੱਤੀ ਹੈ ਜੀ ਤੁਸੀਂ?
ਹਾਂਜੀ, ਦਿੱਤੀ ਹੈ, ਸਾਰਿਆਂ ਨੂੰ ਕਰਤੀ ਹੈ, ਸੀਐਮ ਸਾਹਿਬ ਨੂੰ ਵੀ ਈਮੇਲ ਕਰਤੀ ਹੈ, ਡੀਸੀ ਮੈਡਮ ਨੂੰ ਮਿਲ ਕੇ ਵੀ ਦੇ ਚੁੱਕੇ ਹਾਂ ਆਪਾਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਖਰਾ ਮਾਮਲਾ ਸਾਹਮਣੇ ਆਇਆ ਹੈ। ਤਾਂ ਇਸ ਬਾਬਤ ਜਿਹੜਾ ਹੈ ਹੁਣ ਸ਼ਿਕਾਇਤ ਜਿਹੜੀ ਹੈ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਵੀ ਦਿੱਤੀ ਗਈ ਹੈ ਔਰ ਡਿਪਟੀ ਕਮਿਸ਼ਨਰ ਵੱਲੋਂ ਇਹਦੇ ਤੇ ਕੀ ਕਾਰਵਾਈ ਕੀਤੀ ਗਈ, ਆਓ ਜਾਣਦੇ ਕੀ ਕਹਿਣਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦਾ।
ਕੁਝ ਸਸਪੀਸ਼ੀਅਸ ਜਿਹੜੀ ਐਕਟੀਵਿਟੀ ਹੈ ਉਹ ਨੋਟਿਸ ਕੀਤੀ ਗਈ ਸੀਗੀ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਇਨਕੁਆਇਰੀ ਕਰਾਈ ਸੀਗੀ। ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਹੋਈ ਹੈ, ਉਹਦੇ ਵਿੱਚ ਵੀ did find ਕਿ ਉਹਦੇ ਵਿੱਚ ਕੋਈ ਇੱਕ ਤਾਂ ਸਿਗਨੇਚਰ ਐਂਡ ਸਟੈਂਪਿੰਗ ਦੀ ਵੀ ਫੋਰਜਰੀ ਹੋ ਰੱਖੀ ਹੈ। ਸੋ ਅਸੀਂ ਬਹੁਤ ਹੀ ਸਟ੍ਰਿਕਟ ਐਕਸ਼ਨ ਲਿੱਤੀ ਹੈ। ਇਹਦੇ ਵਿੱਚ ਮੁੱਢਲੇ ਤੌਰ ਤੇ ਆਪਾਂ ਇੱਕ ਕਲਰਕ ਜਿਹੜੇ ਉੱਥੇ ਕੰਮ ਕਰਦੇ ਸੀਗੇ, ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਤੇ ਇੱਕ ਆਪਾਂ ਐਫ I R we lodge ਕਰਾ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਇੱਕ ਫੋਰੈਂਸਿਕ ਆਡਿਟ ਵੀ ਪੁਲਿਸ ਨੂੰ ਕਿਹਾ ਹੋਇਆ ਹੈ ਕਿ ਉਹ ਕਰਨ, ਜਿੰਨੇ ਵੀ ਇੱਦਾਂ ਦੇ ਡਾਕੂਮੈਂਟ ਸੀਗੇ, ਸੋ that ਇਹਦੇ ਵਿੱਚ ਹੁਣ ਘੋਖ ਪੜਤਾਲ ਜਿਹੜੀ ਆ ਆਰਟੀਏ ਸਾਹਿਬ ਵੱਲੋਂ ਤੇ ਕਮਿਸ਼ਨਰ ਪੁਲਿਸ ਵੱਲੋਂ ਅੱਗੇ ਕੀਤੀ ਜਾਣੀ ਹੈਗੀ ਹੈ, ਤੇ ਜੋ ਵੀ ਡਿਸਪਲਿਨਰੀ ਐਕਸ਼ਨ ਸਾਨੂੰ ਲੈਣੀ ਆ, ਹੁਣ ਅਸੀਂ ਉਸ ਚੀਜ਼ ਤੇ ਵੀ ਸ਼ੁਰੂ ਕਰ ਚੁੱਕੇ ਹਾਂ।
ਪਰ ਮੈਮ, ਇਸ ਤਰ੍ਹਾਂ ਬਹੁਤ ਸਾਰੀ ਦੂਸਰੇ ਸਟੇਟਸ ਦੀਆਂ ਗੱਡੀਆਂ ਨੂੰ ਇੱਥੋਂ ਰਜਿਸਟ੍ਰੇਸ਼ਨ ਦਿੱਤੀ ਗਈ, ਜਿਹੜੀ ਕਿ ਬੈਨ ਹੈ ਆਲਰੇਡੀ।
ਜੀ, ਸੋ that's what, ਸੋ ਅਸੀਂ ਜਿਹੜੀ ਮੁੱਢਲੀ ਇਨਕੁਆਇਰੀ ਕਰਾਈ ਸੀਗੀ, ਪ੍ਰੀਲਿਮਿਨਰੀ ਇਨਕੁਆਇਰੀ ਜਿਹਨੂੰ ਕਹਿੰਦੇ, ਉਹਦੇ ਵਿੱਚ ਇਹ ਚੀਜ਼ਾਂ ਅਸੀਂ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਕਦਮ ਚੱਕੇ ਹੈਗੇ ਆ। ਇਹਦੀ ਜਿਹੜੀ ਹੈ, because ਕਾਫੀ ਜਿਹੜੇ ਡਾਕੂਮੈਂਟਸ ਨਜ਼ਰ ਆ ਰਹੇ ਸੀਗੇ ਜਿਹਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ, ਉਹਦੇ ਵਿੱਚ certain stamps and signs have been used. So ਅਸੀਂ ਇਹ ਚਾਹ ਰਹੇ ਹੈਗੇ ਕਿ ਇਸ ਚੀਜ਼ ਦੀ ਹੋਰ ਘੋਖ ਪੜਤਾਲ ਕੀਤੀ ਜਾਵੇ। ਉਹਦੇ ਲਈ ਅਸੀਂ ਇੱਕ ਆਰਟੀਏ ਸਾਹਿਬ ਨੂੰ ਹਦਾਇਤ ਕੀਤੀ ਹੈਗੀ ਹੈ, ਨਾਲ ਅਸੀਂ ਕਮਿਸ਼ਨਰ ਪੁਲਿਸ ਸਾਹਿਬ ਨੂੰ ਵੀ ਇਹ ਹਦਾਇਤ ਕੀਤੀ ਹੈਗੀ ਹੈ ਕਿ ਉਹ ਫੋਰੈਂਸਿਕ ਆਡਿਟ ਜਿੰਨੇ ਵੀ ਇੱਦਾਂ ਦੇ ਡਾਕੂਮੈਂਟਸ ਹੈਗੇ, ਉਹਨਾਂ ਦੇ ਜ਼ਰੂਰ ਕਰਾਏ ਜਾਣ, because ਜਿੰਨੀ ਜਿਨ੍ਹਾਂ ਦੀ ਵੀ ਇੱਦਾਂ ਦੀ ਇਨਵੋਲਵਮੈਂਟ ਕੋਈ ਹੈਗੀ ਹੈ ਇਹ ਇਹ ਆਰਸੀਜ਼ ਜਾਂ ਇਹ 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 ਡਾਕੂਮੈਂਟਸ ਪ੍ਰੈਜ਼ੈਂਟ ਕਰਨ ਦੇ ਵਿੱਚ, ਉਹਨਾਂ ਤੇ ਆਪਾਂ ਸਖਤ ਐਕਸ਼ਨ ਲੈ ਸਕੀਏ।
ਤੁਸੀਂ ਵੇਖਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਸਾਫ਼ ਤੌਰ ਦੇ ਉੱਤੇ ਡਿਪਟੀ ਕਮਿਸ਼ਨਰ ਵੱਲੋਂ ਕਾਰਵਾਈ ਕਰਕੇ ਕੁਝ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਗਈ, ਸਸਪੈਂਡ ਵੀ ਕੀਤਾ ਗਿਆ ਤੇ ਇਸ ਦੀ ਫੋਰੈਂਸਿਕ ਜਾਂਚ ਦਾ ਹਵਾਲਾ ਦਿੱਤਾ ਗਿਆ। ਫੋਰੈਂਸਿਕ ਜਾਂਚ ਕੀ ਹੁੰਦੀ ਹੈ? ਫੋਰੈਂਸਿਕ ਜਾਂਚ ਹੁੰਦੀ ਹੈ ਕਿ ਜਿਹੜੇ ਜਿਹੜੇ ਕਾਗਜ਼ ਜਿਸ ਜਿਸ ਡਿਪਾਰਟਮੈਂਟ ਤੋਂ ਤਿਆਰ ਹੋਏ ਨੇ, ਉਸ ਡਿਪਾਰਟਮੈਂਟ ਦੇ ਅਹੁਦੇਦਾਰ ਜਾਂ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਬੁਲਾਇਆ ਜਾਏਗਾ ਅਤੇ ਉਹ ਤਿਆਰ ਕਿਵੇਂ ਹੋਏ ਨੇ, ਤਾਂ ਉਸ ਦੀ ਵੀ ਸਾਰੀ ਡਿਟੇਲ ਕੀਤੀ ਜਾਏਗੀ। ਤਾਂ ਇਹ ਪੰਜਾਬ ਦਾ ਇੱਕ ਵੱਖਰਾ ਮਾਮਲਾ ਹੈ ਕਿ ਆਖਿਰਕਾਰ ਜਿਹੜੀ ਗੱਡੀਆਂ ਚੋਰੀ ਹੁੰਦੀਆਂ, ਉਹ ਜਾਂਦੀਆਂ ਕਿੱਥੇ ਨੇ, ਲੇਕਿਨ ਉਹਨੂੰ ਕਿਸ ਤਰੀਕੇ ਦੇ ਨਾਲ ਦੂਜੇ ਸ਼ਹਿਰਾਂ ਦੇ ਵਿੱਚ ਨੰਬਰ ਲਗਾ ਕੇ ਵੇਚਿਆ ਜਾਂਦਾ ਹੈ। ਉਸ ਦੇ ਇੱਕ ਨੈਟਵਰਕ ਦਾ ਪਰਦਾਫਾਸ਼ ਜਿਹੜਾ ਹੈ ਪੰਜਾਬ ਦੇ ਇਸ ਨੌਜਵਾਨ ਆਗੂ ਵੱਲੋਂ ਕੀਤਾ ਗਿਆ ਹੈ। ਉਹ ਨੌਜਵਾਨ ਵਰੁਣ ਸਰੀਨ ਹੈ, ਤਾਂ ਇਸ ਨੇ ਇਸ ਨੂੰ ਉਜਾਗਰ ਕੀਤਾ ਹੈ, ਤਾਂ ਉਹਦੇ ਉੱਤੇ ਕਾਰਵਾਈ ਵੀ ਜਿਹੜੀ ਹੈ ਹੁਣ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਗਈ ਹੈ। ਹੁਣ ਦੇਖਣਾ ਹੋਏਗਾ ਕਿ ਅਸਲ ਜਿਹੜੇ ਮਗਰਮੱਛ ਹੈ ਉਹ ਕਦੋਂ ਫੜੇ ਜਾਂਦੇ ਨੇ, ਕਿਉਂਕਿ ਇਹ ਇੱਕ ਬਹੁਤ ਵੱਡਾ ਨੈਟਵਰਕ ਹੈ, ਕਿਉਂਕਿ ਗੱਡੀ ਅਗਰ ਕਿਸੇ ਸ਼ਹਿਰ 'ਚ ਚੋਰੀ ਹੁੰਦੀ ਹੈ, ਉਹਨੂੰ ਦੂਸਰੇ ਸ਼ਹਿਰ ਦੇ ਵਿੱਚ ਆ ਕੇ ਕਿਸੇ ਹੋਰ ਗੱਡੀ ਦਾ ਨੰਬਰ ਲਗਾ ਕੇ ਨਵੀਂ ਆਰਸੀ ਬਣਾ ਕੇ ਦੇ ਦਿੱਤੀ ਜਾਂਦੀ ਹੈ ਔਰ ਜੈਨੂਇਨ ਆਰਸੀ, ਔਰ ਲੇਕਿਨ ਉਸ ਦੇ ਜਿਹੜੇ ਡਾਕੂਮੈਂਟੇਸ਼ਨ ਸਾਰੇ ਫੇਕ ਹੁੰਦੇ ਨੇ। ਇਸ ਗੋਰਖ ਧੰਦੇ ਦਾ ਖੁਲਾਸਾ ਉਹਨਾਂ ਵੱਲੋਂ ਕੀਤਾ ਗਿਆ। ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਹੋਰ ਕਿਹੜੇ ਲੋਕ ਇਹ 'ਚ ਸ਼ਾਮਲ ਹੁੰਦੇ ਨੇ, ਕਿਹਨਾਂ ਤੇ ਕਾਰਵਾਈ ਹੁੰਦੀ। ਲੇਕਿਨ ਪ੍ਰਸ਼ਾਸਨ ਵੀ ਇਸ ਵੇਲੇ ਕਾਰਵਾਈ ਦੇ ਮੂਡ 'ਚ ਹੈ ਔਰ ਸ਼ਿਕਾਇਤ ਵੀ ਉਹਨਾਂ ਕੋਲ ਹੈ। ਲੇਕਿਨ ਕਰੋੜਾਂ ਰੁਪਏ ਦੀ ਟੈਕਸ ਚੋਰੀ ਦਾ ਮਾਮਲਾ ਸਾਹਮਣੇ ਹੈ, ਜਿਹਦੇ ਤੇ ਉਮੀਦ ਕਰ ਰਹੇ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਦੇ ਤੇ ਕਾਰਵਾਈ ਕਰਨਗੇ, ਜਿਹਦੇ ਨਾਲ ਕਿ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।